ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ bhai balwant singh rajoana ਨਾਲ ਜੁੜੀ ਹੋਈ ਹੈ। ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਲਗਾਤਾਰ ਲੰਮੇ ਸਮੇਂ ਤੋਂ ਰੇੜਕਾ ਬਣਿਆ ਹੋਇਆ ਸੀ। ਸੁਪਰੀਮ ਕੋਰਟ ਵੱਲੋਂ ਕਈ ਅਹਿਮ ਤੇ ਸਖਤ ਟਿੱਪਣੀਆਂ ਕੀਤੀਆਂ ਗਈਆਂ। ਪਿਛਲੀ ਸੁਣਵਾਈ ਦੀ ਮੈਂ ਗੱਲ ਕਰ ਰਿਹਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਕੇਂਦਰ ਸਰਕਾਰ ਤੋਂ ਸਵਾਲ ਕੀਤੇ ਗਏ ਸੀ, ਜਵਾਬ ਮੰਗੇ ਗਏ ਸੀ ਵੀ ਇਹ ਫਾਂਸੀ ਆਖਰਕਾਰ ਕਿਉਂ ਨਹੀਂ ਦਿੱਤੀ ਗਈ। ਬੇਅੰਤ ਸਿੰਘ ਅਸੈਸੀਨੇਸ਼ਨ ਦੇ ਵਿੱਚ ਸਜ਼ਾ ਯਾਫਤਾ ਨੇ bhai balwant singh rajoana ਪਿਛਲੇ 28-29 ਸਾਲ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਿੱਖ ਕੌਮ ਦਾ ਬਹਾਦਰ ਯੋਧਾ balwant singh rajoana, ਬੰਦੀ ਸਿੰਘ, ਉਹਨਾਂ ਨੂੰ ਲੈ ਕੇ ਬੜੀਆਂ ਹੀ ਖਤਰਨਾਕ ਖਬਰਾਂ ਜਿਹੜੀਆਂ ਨੇ ਆ ਰਹੀਆਂ ਨੇ। ਭਾਰਤ ਦੇ ਸੁਪਰੀਮ ਕੋਰਟ ਨੇ ਹੱਥ ਧੋ ਕੇ ਉਹਨਾਂ ਦੇ ਪਿੱਛੇ ਪੈ ਗਿਆ ਤੇ ਬੀਜੇਪੀ ਦੀ ਹਕੂਮਤ ਨੂੰ ਪੁੱਛਿਆ ਜਾ ਰਿਹਾ Balwant Singh rajoana ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕੀ ਕਾਰਨ ਨੇ ਫਾਂਸੀ ਨਾ ਦੇਣ ਦੇ, ਤੇ ਜਲਦ ਤੋਂ ਜਲਦ ਉਹਨਾਂ ਦੀ ਫਾਂਸੀ ਨੂੰ ਲੈ ਕੇ ਕੋਈ ਫੈਸਲਾ ਬੀਜੇਪੀ ਹਕੂਮਤ ਨੂੰ ਕਰਨ ਦਾ ਸੁਪਰੀਮ ਕੋਰਟ ਨੇ ਕਹਿ ਛੱਡਿਆ। Balwant Singh rajoana 30 ਸਾਲ ਤੋਂ ਜ਼ਿਆਦਾ ਜੇਲ੍ਹ ਕੱਟ ਚੁੱਕੇ ਨੇ। ਅਗਰ ਉਹਨਾਂ ਦੀ ਸਜ਼ਾਏ ਮੌਤ ਨੂੰ ਉਮਰ ਕੈਦ 'ਚ ਕਨਵਰਟ ਕੀਤਾ ਜਾਏ ਤੇ ਉਹ ਬਹੁਤ ਜਲਦ ਜੇਲ੍ਹ 'ਚੋਂ ਬਾਹਰ ਆ ਸਕਦੇ ਨੇ। ਇਹ ਕੀ ਮਾਮਲਾ ਹੈ? ਸੁਪਰੀਮ ਕੋਰਟ ਕਿਉਂ ਹੱਥ ਧੋ ਕੇ ਰਾਜੋਆਣਾ ਦੇ ਪਿੱਛੇ ਪੈ ਗਈ ਹੈ? ਕੀ Balwant Singh rajoana ਨੂੰ ਫਾਂਸੀ ਦਿੱਤੀ ਜਾਏਗੀ ਜਾਂ ਸਿੱਖ ਕੌਮ ਉਹਨਾਂ ਨੂੰ ਬਚਾਉਣ 'ਚ ਕਾਮਯਾਬ ਹੋ ਜਾਏਗੀ? ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ bhai balwant singh rajoana ਨਾਲ ਜੁੜੀ ਹੋਈ ਹੈ। ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਲਗਾਤਾਰ ਲੰਮੇ ਸਮੇਂ ਤੋਂ ਰੇੜਕਾ ਬਣਿਆ ਹੋਇਆ ਸੀ। ਸੁਪਰੀਮ ਕੋਰਟ ਵੱਲੋਂ ਕਈ ਅਹਿਮ ਤੇ ਸਖਤ ਟਿੱਪਣੀਆਂ ਕੀਤੀਆਂ ਗਈਆਂ। ਪਿਛਲੀ ਸੁਣਵਾਈ ਦੀ ਮੈਂ ਗੱਲ ਕਰ ਰਿਹਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਕੇਂਦਰ ਸਰਕਾਰ ਤੋਂ ਸਵਾਲ ਕੀਤੇ ਗਏ ਸੀ, ਜਵਾਬ ਮੰਗੇ ਗਏ ਸੀ ਵੀ ਇਹ ਫਾਂਸੀ ਆਖਰਕਾਰ ਕਿਉਂ ਨਹੀਂ ਦਿੱਤੀ ਗਈ। ਬੇਅੰਤ ਸਿੰਘ ਅਸੈਸੀਨੇਸ਼ਨ ਦੇ ਵਿੱਚ ਸਜ਼ਾ ਯਾਫਤਾ ਨੇ bhai balwant singh rajoana ਪਿਛਲੇ 28-29 ਸਾਲ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ, ਦੋ ਸਜ਼ਾਵਾਂ ਭੁਗਤ ਰਹੇ ਨੇ। ਹਾਲਾਂਕਿ ਇਹ ਇੱਕ ਬੜਾ ਹੀ ਸੈਂਸਿਟਿਵ ਤੇ ਸੰਵੇਦਨਸ਼ੀਲ ਮਸਲਾ ਹੈ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਖਾਸ ਤੌਰ ਤੇ ਪੰਜਾਬ ਨੇ ਇੱਕ ਬਹੁਤ ਵੱਡਾ ਸੰਤਾਪ ਹੰਢਾਇਆ 1984 ਦਾ ਆਪਰੇਸ਼ਨ ਬਲੂ ਸਟਾਰ ਤੇ ਉਸ ਤੋਂ ਬਾਅਦ ਖਾੜਕੂ ਸੰਘਰਸ਼ ਜਿਹੜਾ ਪੰਜਾਬ ਦੀਆਂ ਸਫਾਵਾਂ ਦੇ ਵਿੱਚ ਹੋਇਆ, ਜਿਸ ਦੇ ਵਿੱਚ ਨੌਜਵਾਨਾਂ ਦੇ ਫੇਕ ਇਨਕਾਊਂਟਰਸ, ਉਸ ਤੋਂ ਬਾਅਦ ਇੱਕ ਬਹੁਤ ਵੱਡਾ ਖੂਨੀ ਇਤਿਹਾਸ ਆਪਾਂ ਕਹਿ ਸਕਦੇ ਹਾਂ, ਜਿਹੜਾ ਇੱਕ ਲਾਲ ਖੂਨ ਦੇ ਨਾਲ ਜਿਹੜਾ ਇਤਿਹਾਸ ਦੇ ਵਿੱਚ ਦਰਜ ਕੀਤਾ ਹੋਇਆ। ਸੋ ਅਸੈਸੀਨੇਸ਼ਨ ਹੁੰਦਾ ਹੈ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਹੋਣਾਂ ਦਾ, ਜਿਸ ਦੇ ਵਿੱਚ ਸਜ਼ਾ ਯਾਫਤਾ ਹੁੰਦੇ ਨੇ bhai balwant singh rajoana, Jagtar Singh Hawara ਹੋਣਾਂ ਨੂੰ ਵੀ ਜਿਹੜੀ ਆ ਫਾਂਸੀ ਦੀ ਸਜ਼ਾ ਮਿਲਦੀ ਹੈ, ਪਰ ਮਰਸੀ ਪਟੀਸ਼ਨ ਜਿਹੜੀ ਹੈ ਉਹ ਭਾਈ ਹਵਾਰਾ ਵੱਲੋਂ ਪਾਈ ਜਾਂਦੀ ਹੈ, ਜਿਸ ਦੇ ਬਾਅਦ ਹੀ ਉਹਨਾਂ ਦੀ ਸਜ਼ਾ ਜਿਹੜੀ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਜਾਂਦੀ ਹੈ। ਪਰ bhai balwant singh rajoana ਵੱਲੋਂ ਕੋਈ ਵੀ ਜਿਹੜਾ ਚਾਰਾਜੋਈ ਨਹੀਂ ਕੀਤੀ ਜਾਂਦੀ, ਕੋਈ ਮਰਸੀ ਪਟੀਸ਼ਨ ਆਪਣੇ ਵੱਲੋਂ ਦਾਖਲ ਨਹੀਂ ਕੀਤੀ ਜਾਂਦੀ। ਹਾਲਾਂਕਿ ਐਸਜੀਪੀਸੀ ਵੱਲੋਂ ਮਰਸੀ ਪਟੀਸ਼ਨ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਹ ਲੰਮੇ ਸਮੇਂ ਤੋਂ ਇੱਕ ਰੇੜਕਾ ਬਣਿਆ ਹੋਇਆ। ਪਰ ਹਾਲਾਂਕਿ ਬੀਤੇ ਦਿਨ ਦੀ ਜਿਹੜਾ ਬੜਾ ਅਹਿਮ ਮੰਨਿਆ ਜਾ ਰਿਹਾ ਸੀ ਵੀ ਸੁਪਰੀਮ ਕੋਰਟ ਦੇ ਵਿੱਚ ਮੁੜ ਤੋਂ ਸੁਣਵਾਈ ਹੈ, ਕਿਉਂਕਿ ਕੇਂਦਰ ਸਰਕਾਰ ਨੇ ਆਪਣਾ ਜਿਹੜਾ ਉਹ ਕਾਰਨ ਨੇ ਉਹ ਇੱਕ ਦਾਇਰ ਕਰਨੇ ਸਨ, ਜਵਾਬ ਦੇਣਾ ਸੀ ਕੇਂਦਰ ਸਰਕਾਰ ਨੇ ਵੀ ਆਖਰਕਾਰ ਫਾਂਸੀ ਕਿਉਂ ਨਹੀਂ ਦਿੱਤੀ ਗਈ ਜਾਂ ਉਸ ਦੇ ਉੱਪਰ ਕੋਈ ਪੈਰਵਾਈ ਸੁਣਵਾਈ ਕਿਉਂ ਨਹੀਂ ਕੀਤੀ ਗਈ। ਇਸ ਦੇ ਬਾਬਤ ਲਗਾਤਾਰ ਜਿਹੜਾ ਉਹ ਪੂਰੀ, ਜੇ ਮੈਂ ਕੌਮ ਦੀ ਗੱਲ ਕਰਾਂ, ਪੰਥ ਦੀ ਗੱਲ ਕਰਾਂ, ਤਾਂ ਸਭ ਦੀਆਂ ਨਿਗਾਹਾਂ ਲਗਾਤਾਰ ਇਸ ਸੁਣਵਾਈ ਦੇ ਉੱਪਰ ਬਣੀਆਂ ਹੋਈਆਂ ਸੀ। ਪਰ ਕਿਤੇ ਨਾ ਕਿਤੇ ਮੁੜ ਤੋਂ ਜੋ ਇੱਕ ਨਿਰਾਸ਼ਾ ਪੰਥ ਤੇ ਕੌਮ ਦੀ ਝੋਲੀ 'ਚ ਪੈਂਦੀ ਆਈ ਹੈ, ਉਸੇ ਤਰੀਕੇ ਦੇ ਨਾਲ ਨਿਰਾਸ਼ਾ ਜਿਹੜੀ ਬੀਤੇ ਦਿਨ ਦੀ ਸੁਣਵਾਈ ਜਿਹੜੀ ਹੈ ਉਹਦੇ ਵਿੱਚ ਵੀ ਪਾਈ ਗਈ ਹੈ, ਕਿਉਂਕਿ ਅਗਲੀ ਤਰੀਕ ਦੇ ਦਿੱਤੀ ਗਈ ਹੈ। ਹਾਲਾਂਕਿ ਕਿਹਾ ਜਾ ਰਿਹਾ ਸੀ ਕੁਛ ਨਾ ਕੁਛ ਕੇਂਦਰ ਸਰਕਾਰ ਵੱਲੋਂ ਕੋਈ ਜਵਾਬ ਪਾਏ ਜਾਣਗੇ, ਜਿਸ ਦੇ ਤਹਿਤ ਕੁਛ ਵੀ ਜਿਹੜੀਆਂ ਕੋਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ। ਕਿਉਂਕਿ ਜੇ ਮੈਂ bhai balwant singh rajoana ਦੀ ਗੱਲ ਕਰਾਂ ਤਾਂ ਜਦੋਂ ਉਹਨਾਂ ਦੇ ਵੱਡੇ ਭਰਾ ਅਕਾਲ ਚਲਾਣਾ ਕਰਦੇ ਨੇ, ਜਦੋਂ ਉਹਨਾਂ ਨੂੰ ਥੋੜ੍ਹੇ ਸਮੇਂ ਦੀ ਫਰਲੋ ਮਿਲਦੀ ਹੈ, ਪਰੋਲ ਮਿਲਦੀ ਹੈ ਤੇ ਅੰਤਿਮ ਰਸਮਾਂ ਅਦਾ ਕਰਨ ਦੇ ਲਈ ਗੁਰੂ ਸਾਹਿਬ ਗੁਰੂ ਘਰ ਦੇ ਵਿੱਚ ਪਹੁੰਚਦੇ ਨੇ, ਤਾਂ ਉਹ ਲੋਕਾਂ ਨੂੰ ਸੰਬੋਧਨ ਵੀ ਕਰਦੇ ਨੇ। ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਵੀ ਇਹ ਇੱਕ ਬੜੀ ਵਿਤਕਰੇ ਵਾਲੀ ਗੱਲ ਹੈ, ਦੋ ਦੋ ਸਜ਼ਾਵਾਂ ਲਗਾਤਾਰ ਭੁਗਤੀਆਂ ਜਾ ਰਹੀਆਂ ਨੇ, ਫਾਂਸੀ ਕੋਠੜੀ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। 28-29 ਸਾਲ ਦਾ ਸਮਾਂ, ਮੈਨੂੰ ਲੱਗਦਾ ਸ਼ਬਦਾਂ ਦੇ ਵਿੱਚ ਕਹਿਣਾ ਬੜਾ ਸੌਖਾ, ਪਰ 28-29 ਸਾਲ ਆਪਣੀ ਪੂਰੀ ਜਵਾਨੀ ਜੇਲ੍ਹ ਦੇ ਵਿੱਚ ਕੱਢ ਦੇਣੀ, ਇਹਦੇ ਇੱਕ ਬਹੁਤ ਵੱਡੇ ਮਾਇਨੇ ਨੇ। ਕੌਮੀ ਜ਼ਿੰਦਾ ਸ਼ਹੀਦ ਦਾ ਦਰਜਾ bhai balwant singh rajoana ਨੂੰ ਦਿੱਤਾ ਹੋਇਆ, ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀ ਇੱਕ ਪੋਲਿਟਿਕਸ ਹੈ ਉਹ ਜ਼ਰੂਰ ਦੇਖਣ ਨੂੰ ਮਿਲੀ ਹੈ, ਕਿਉਂਕਿ ਅਗਲੀ ਤਾਰੀਖ ਪਾ ਦਿੱਤੀ ਗਈ ਹੈ ਤੇ ਮੁੜ ਤੋਂ ਜੋ ਇੱਕ ਲੰਮੇ ਸਮੇਂ ਤੋਂ ਰੇੜਕਾ ਬਣਿਆ ਹੋਇਆ ਸੀ, ਉਸੇ ਤਰੀਕੇ ਦਾ ਰੇੜਕਾ bhai balwant singh rajoana ਦੀ ਫਾਂਸੀ ਨੂੰ ਲੈ ਕੇ ਉਵੇਂ ਦਾ ਉਵੇਂ ਜਿਹੜਾ ਉਹ ਬਰਕਰਾਰ ਬਣਿਆ ਹੋਇਆ। ਸੋ ਇਸ ਮਸਲੇ ਦੇ ਉੱਪਰ ਆਪਾਂ ਗੱਲਬਾਤ ਕਰਨੀ ਹੈ। ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢੋ, ਜੁੜ ਜਾਓ ਸਾਡੇ ਨਾਲ, ਕਿਉਂਕਿ ਗੱਲ ਪੰਜਾਬ ਦੀ ਕਰ ਰਹੇ ਹਾਂ, ਪੰਜਾਬੀਅਤ ਦੀ ਕਰ ਰਹੇ ਹਾਂ। ਸੋ ਸਾਡੇ ਐਸੋਸੀਏਟ ਐਡੀਟਰ ਮਦਨਦੀਪ ਜੀ ਸਾਡੇ ਨਾਲ ਜੁੜ ਗਏ ਨੇ, ਗੱਲਬਾਤ ਕਰਾਂਗੇ ਵੀ ਐਕਚੁਅਲ ਦੇ ਵਿੱਚ ਕੇਂਦਰ ਸਰਕਾਰ ਦੀ ਇਹ ਕਿਹੜੀ ਪਾਲਿਸੀ ਹੈ, ਕਿਹੜੀ ਨੀਤੀ ਹੈ, ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਰੇੜਕਾ ਬਣਿਆ ਹੋਇਆ। ਸਰ, ਮੇਰੀ ਆਵਾਜ਼ ਆ ਰਹੀ ਹੈ ਜੀ ਤੁਹਾਨੂੰ?
ਜੀ, ਬਿਲਕੁਲ ਆ ਰਹੀ ਚਰਨ।
ਸਰ, ਕੱਲ੍ਹ ਦਾ ਦਿਨ ਬੜਾ ਇੰਪੋਰਟੈਂਟ ਮੰਨਿਆ ਜਾ ਰਿਹਾ ਸੀ, ਕਿਉਂਕਿ bhai balwant singh rajoana ਦੀ ਫਾਂਸੀ ਨੂੰ ਲੈ ਕੇ ਜਿਹੜੀਆਂ ਪਿਛਲੀ ਸੁਣਵਾਈ ਦੇ ਦੌਰਾਨ ਬੜੀਆਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਸੀ ਸੁਪਰੀਮ ਕੋਰਟ ਵੱਲੋਂ, ਸਿੱਧੇ ਤੌਰ ਤੇ ਜਵਾਬ ਮੰਗਿਆ ਸੀ ਕੇਂਦਰ ਸਰਕਾਰ ਤੋਂ ਵੀ ਆਖਰਕਾਰ ਫਾਂਸੀ ਕਿਉਂ ਨਹੀਂ ਦਿੱਤੀ ਗਈ ਹੈ। ਸੋ ਕੱਲ੍ਹ ਦੀ ਸੁਣਵਾਈ ਦੇ ਵਿੱਚ ਇਹ ਅੰਦਾਜ਼ੇ ਕਿਆਸਾਈਆਂ ਸੀਗੀਆਂ ਵੀ ਕੋਈ ਨਾ ਕੋਈ ਜਵਾਬ ਜਿਹੜੇ ਨੇ ਉਹ ਕੇਂਦਰ ਸਰਕਾਰ ਵੱਲੋਂ ਦਾਇਰ ਕੀਤੇ ਜਾਣਗੇ, ਪਰ ਉਸੇ ਤਰੀਕੇ ਦੇ ਨਾਲ ਸਰ ਨਿਰਾਸ਼ਾ ਹੀ ਪੱਲੇ ਪਈ ਹੈ, ਜਿਸ ਤੋਂ ਬਾਅਦ ਐਸਜੀਪੀਸੀ ਦੇ ਚਾਹੇ ਮੈਂਬਰ ਹੋਣ ਜਾਂ ਪੂਰੀ ਆਪਾਂ ਕੌਮ ਦੀ ਗੱਲ ਕਰੀਏ, ਪੰਥ ਦੀ ਗੱਲ ਕਰੀਏ, ਤਾਂ ਇੱਕ ਨਿਰਾਸ਼ਾ ਜ਼ਰੂਰ ਦੇਖਣ ਨੂੰ ਮਿਲੀ ਹੈ। ਇਹ ਕੀ ਤੁਸੀਂ ਕੀ ਐਨਾਲਿਸਿਸ ਕੀਤਾ ਜੀ, ਕੀ ਆਬਜ਼ਰਵ ਕੀਤਾ ਕੱਲ੍ਹ ਦੀ ਸੁਣਵਾਈ ਤੇ?
ਦੇਖੋ, ਕੱਲ੍ਹ ਚਰਨ ਕਮਲ ਸਿੰਘ ਜੀ, ਮੈਂ ਇਸ ਕੇਸ ਦੇ ਬਹੁਤ ਨੇੜਿਓਂ ਨੂੰ ਦੇਖ ਰਿਹਾ ਸੀ। ਕੱਲ੍ਹ ਸਾਰਾ ਦਿਨ ਸਾਡੀ ਡਿਸਕਸ਼ਨ ਵੀ ਹੁੰਦੀ ਰਹੀ ਹੈ। ਮੇਰੀ ਤੁਹਾਡੇ ਨਾਲ ਵੀ ਦੋ ਤਿੰਨ ਵਾਰ ਇਸ ਮੁੱਦੇ ਤੇ ਗੱਲ ਹੋਈ ਕਿ ਤੁਹਾਨੂੰ ਕੋਈ ਪਤਾ ਲੱਗਿਆ ਕਿ ਕੀਤਾ ਕੀ ਹੈ। ਲੇਕਿਨ ਸ਼ਾਮ ਨੂੰ ਜਦੋਂ ਮੈਂ ਦਿੱਲੀ ਗੱਲ ਕੀਤੀ ਆਪਣੇ ਬਹੁਤ ਖਾਸ ਸੂਤਰਾਂ ਦੇ ਨਾਲ, ਤਾਂ ਮੈਨੂੰ ਪਤਾ ਲੱਗਿਆ ਕਿ ਕੇਸ ਇਨਲਿਸਟ ਨਹੀਂ ਹੋਇਆ ਕੱਲ੍ਹ ਦੀ ਸੁਣਵਾਈ ਦੀ। ਕਿਉਂਕਿ ਇਹ ਇੱਕ ਕਿਆਸ ਸੀ, ਜਿਵੇਂ ਕਿ ਆਪਾਂ ਇਸ ਕੇਸ ਬਾਰੇ ਵੇਖ ਰਹੇ ਸੀ ਕਿ ਜਿਹੜੀ ਇਹ ਸੁਣਵਾਈ ਹੋਣੀ ਸੀ ਵੀ ਇਸ ਸੁਣਵਾਈ 'ਚ ਇਸ ਕੇਸ ਦਾ ਕੋਈ ਨਾ ਕੋਈ ਨਿਪਟਾਰਾ ਹੋ ਜਾਏਗਾ, ਇਹ ਉਮੀਦ ਸੀ ਆਪਾਂ ਨੂੰ ਬਹੁਤ ਜ਼ਿਆਦਾ।
ਜੀ ਬਿਲਕੁਲ।
ਉਮੀਦ ਇਸ ਕਰਕੇ ਸੀ ਕਿ 29 ਸਾਲ ਤੋਂ ਜੇਲ੍ਹ 'ਚ ਨੇ 29 ਸਾਲ ਤੋਂ, ਔਰ 18 ਸਾਲ ਤੋਂ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ।
ਜੀ, ਹਾਂਜੀ।
ਔਰ 29 ਸਾਲ ਤੋਂ ਜੇਲ੍ਹ 'ਚ ਨੇ, ਔਰ ਐਸਜੀਪੀਸੀ ਨੇ ਬਕਾਇਦਾ ਤੌਰ ਤੇ ਇਹ ਇੱਕ ਬੇਨਤੀ ਕੀਤੀ ਸੀ, ਮੰਗ ਪੱਤਰ ਦਿੱਤਾ ਸੀ ਕਿ ਇਹਨਾਂ ਦੀ ਸਜ਼ਾ ਜਿਹੜੀ ਮੌਤ ਦੀ ਹੈ ਉਹਨੂੰ ਉਮਰ ਕੈਦ 'ਚ ਬਦਲਿਆ ਜਾਏ ਲੇਕਿਨ ਭਾਈ ਰਾਜੋਆਣਾ ਇਹਦੇ ਨਾਲ ਐਗਰੀ ਨਹੀਂ ਕੀਤੇ।
ਜੀ।
ਸਭ ਤੋਂ ਪਹਿਲੀ ਗੱਲ ਇਹ ਆ, ਉਹਨਾਂ ਨੇ ਬਹੁਤ ਇਸ ਗੱਲ ਲਈ ਜਿਹੜਾ ਹੈਗਾ ਇਹ ਸਾਫ਼ ਕਰਤਾ ਸੀ ਕਿ ਜੋ ਕੁਝ ਵੀ ਮੈਂ ਕੀਤਾ ਆ ਮੈਂ ਹੋਸ਼ੋ ਹਵਾਸ 'ਚ ਕੀਤਾ ਸੀ ਔਰ ਮੈਨੂੰ ਕੀਤੇ ਤੇ ਕੋਈ ਅਫਸੋਸ ਨਹੀਂ, ਕਿਉਂਕਿ ਜੋ ਮਤਲਬ ਪੰਜਾਬ 'ਚ ਕੀਤਾ ਗਿਆ, ਜਿਵੇਂ ਜਵਾਨੀ ਜਿਹੜੀ ਉਹਦਾ ਘਾਣ ਹੋਇਆ, ਉਹਨੂੰ ਲੈ ਕੇ ਜਿਹੜਾ ਇੱਕ ਰੋਸ ਤੇ ਇੱਕ ਗੁੱਸਾ ਜਿਹੜਾ ਹੈਗਾ ਸੀ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪੰਜਾਬ ਦੀ ਕਿਵੇਂ ਤਬਾਹੀ ਫੇਰੀ ਗਈ, ਪੰਜਾਬ ਦੀ ਜਵਾਨੀ ਦਾ ਕਿਵੇਂ ਘਾਣ ਕੀਤਾ ਗਿਆ।
ਜੀ, ਜੀ ਬਿਲਕੁਲ
ਹੁਣ ਉਹਦੇ ਵਿੱਚ ਆ ਕੇ ਭਾਈ ਰਾਜੋਆਣਾ, ਕਿਉਂਕਿ ਦੇਖੋ ਇਹਨਾਂ ਦੀਆਂ ਸਿਆਸੀ ਮਸਲੇ ਹੋ ਸਕਦੇ ਨੇ ਕਿਸੇ ਵੀ ਜਮਾਤ ਦੇ, ਚਾਹੇ ਉਹ ਹੋਵੇ ਐਸਜੀਪੀਸੀ ਹੋਵੇ, ਚਾਹੇ ਅਕਾਲੀ ਦਲ ਹੋਵੇ ਜਾਂ ਬਾਕੀ ਜਿਹੜੇ ਜਥੇਬੰਦੀਆਂ ਨੇ। ਔਰ ਅਸੀਂ ਸਮਝਦੇ ਹਾਂ ਕਿ ਜਿਹੜੇ ਬੰਦੀ ਸਿੰਘ ਆ ਉਹਨਾਂ ਦੇ ਨਾਲ ਨਾਲ ਇਹ ਮਾਮਲਾ ਬੜਾ ਮਹੱਤਵਪੂਰਨ ਸੀ ਭਾਈ ਰਾਜੋਆਣੇ ਦਾ। ਭਾਈ ਰਾਜੋਆਣਾ ਨੇ ਸਾਫ਼ ਕਰਤਾ ਸੀ ਕਿ ਮੈਂ ਬਿਲਕੁਲ ਮੁਆਫੀ ਨਹੀਂ ਮੰਗ ਰਿਹਾ, ਮੈਨੂੰ ਕੋਈ ਅਫਸੋਸ ਨਹੀਂ, ਪਰੰਤੂ ਉਹ ਇਹ ਜ਼ਰੂਰ ਚਾਹੁੰਦੇ ਸੀ ਕਿ ਜੇ ਤੁਸੀਂ ਮੈਨੂੰ ਮੌਤ ਦੇਣੀ ਹੈ ਮੌਤ ਦਿਓ, ਜੇ ਤੁਸੀਂ ਮੈਨੂੰ ਛੱਡਣਾ ਹੈ ਤਾਂ ਛੱਡੋ, ਮੇਰਾ ਕੋਈ ਫੈਸਲਾ ਕਰੋ। ਇਹ ਜ਼ਰੂਰ ਚਾਹੁੰਦੇ ਆ ਉਹ ਔਰ ਉਹਨਾਂ ਨੇ ਆਪ ਇਹ ਬੇਨਤੀ ਕੀਤੀ ਸੀ, ਆਪ ਉਹਨਾਂ ਨੇ ਇਹ ਅਦਾਲਤ ਨੂੰ ਵੀ ਕਿਹਾ ਸੀ ਕਿ ਮੇਰੇ ਬਾਰੇ ਕੋਈ ਫੈਸਲਾ ਕਰੋ ਭਾਈ, ਤੁਸੀਂ ਕਰਨਾ ਕੀ ਹੈ।
ਜੀ। ਬਿਲਕੁਲ।
ਮਤਲਬ ਲਗਾਤਾਰ ਤੁਸੀਂ 29 ਸਾਲ ਹੋ ਗਏ ਬੰਦੇ ਨੂੰ, ਨਾ ਤੁਸੀਂ ਜੇ ਤੁਸੀਂ ਮੌਤ ਦੀ ਸਜ਼ਾ ਸੁਣਾਈ ਹੈ ਤਾਂ ਤੁਸੀਂ ਉਹ ਵੀ ਨਹੀਂ ਕਰ ਰਹੇ, ਔਰ ਜੇ ਤੁਸੀਂ ਫਾਂਸੀ ਦੀ ਸਜ਼ਾ ਕਹਿੰਦੇ ਹੋ ਜਾਂ ਤੁਸੀਂ ਇਹ ਕਹਿੰਦੇ ਹੋ ਕਿ ਉਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਉਹਨੂੰ ਤਬਦੀਲ ਕੀਤਾ ਜਾਵੇ, ਉਹ ਵੀ ਨਹੀਂ ਕਰ ਰਹੇ, ਫਿਰ ਤੁਸੀਂ ਉਹਨੂੰ ਲਗਾਤਾਰ ਉਹਦੇ ਨਾਲ ਇਹ ਜ਼ੁਲਮ ਕਿਉਂ ਕਰ ਰਹੇ ਹੋ?
ਜੀ।
ਇਹ ਜ਼ੁਲਮ ਹੀ ਹੈ ਨਾ ਕਿ ਤੁਸੀਂ ਕੋਈ ਸਜ਼ਾ ਬਗੈਰ ਕਿਸੇ ਮਤਲਬ ਸਜ਼ਾ ਸੁਣਾਏ ਤੁਸੀਂ ਉਹਨੂੰ ਉਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਰੱਖਿਆ ਹੋਇਆ ਜਿਹੜੀ ਅਣਮਨੁੱਖੀ ਹੈ ਬਿਲਕੁਲ ਹੀ।
ਬਿਲਕੁਲ ਜੀ।
ਉਹਨਾਂ ਨੂੰ ਚੱਕੀਆਂ 'ਚ ਰੱਖਿਆ ਹੋਇਆ ਇਸ ਹਿਸਾਬ ਨਾਲ ਤਾਂ ਇਹ ਤਾਂ ਅਣਮਨੁੱਖਤਾ ਹੈ ਨਾ, ਇਸ ਤੋਂ ਘਟੀਆ ਰਾਜਨੀਤੀ ਕੀ ਹੋ ਸਕਦੀ?
ਜੀ।
ਹੁਣ ਇਹਦੇ ਪਿੱਛੇ ਰਾਜਨੀਤੀ ਕੀ ਹੈ? ਰਾਜਨੀਤੀ ਇਹਦੇ ਪਿੱਛੇ ਇਹ ਆ ਕਿ ਕੋਈ ਵੀ ਸਰਕਾਰ, ਚਾਹੇ ਕੇਂਦਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ ਉਹ ਆਪਣੇ ਸਿਰ ਤੇ ਇਲਜ਼ਾਮ ਨਹੀਂ ਲੈਣਾ ਚਾਹੁੰਦੀ ਕਿ Balwant Singh Rajoana ਨੂੰ ਫਾਂਸੀ ਸਾਡੀ ਸਰਕਾਰ ਵੱਲੋਂ ਦਿੱਤੀ ਗਈ ਹੈ।
ਜੀ, ਓਕੇ
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Balwant Singh Rajoana ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਸੁਪਰੀਮ ਕੋਰਟ ਨੇ ਬੀਜੇਪੀ ਨੂੰ ਪੁੱਛਿਆ ਕਿ Balwant Singh Rajoana ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਜਲਦ ਤੋਂ ਜਲਦ ਫੈਸਲਾ ਸੁਣਾਇਆ ਜਾਏ। ਲੇਕਿਨ ਇਸ ਕੇਸ ਦੀ ਅਗਲੀ ਤਾਰੀਖ ਤੇ ਪੇਸ਼ੀ ਨਹੀਂ ਹੋਈ ਤੇ ਉਸ ਤਾਰੀਖ ਨੂੰ ਅੱਗੇ ਲੈ ਕੇ ਜਾਇਆ ਗਿਆ। Balwant Singh Rajoana ਨੇ ਬੜਾ ਸਾਫ਼ ਕੀਤਾ ਕਿ ਮੈਂ ਕਿਸੇ ਸੂਰਤ ਮਾਫੀ ਨਹੀਂ ਮੰਗਾਂਗਾ, ਮਰਸੀ ਪਟੀਸ਼ਨ ਨਹੀਂ ਪਾਵਾਂਗਾ, ਚਾਹੇ ਮੈਨੂੰ ਫਾਂਸੀ ਦੇਣੀ ਹੈ ਫਾਂਸੀ ਦਿਓ, ਮੈਨੂੰ ਆਜ਼ਾਦ ਕਰਨਾ ਹੈ ਆਜ਼ਾਦ ਕਰੋ, ਕਿਉਂਕਿ 30 ਸਾਲ ਤੋਂ ਜ਼ਿਆਦਾ ਜੇਲ੍ਹ 'ਚ ਕੱਟ ਚੁੱਕੇ ਨੇ ਤੇ ਉਹਨਾਂ ਦਾ ਇੱਕ ਹੀ ਗੱਲ ਹੈ ਸੁਪਰੀਮ ਕੋਰਟ ਦੇ ਸਾਹਮਣੇ ਕਿ ਮੇਰਾ ਫੈਸਲਾ ਕੀਤਾ ਜਾਏ, ਮੈਨੂੰ ਆਪਣੇ ਕੀਤੇ ਤੋਂ ਕੋਈ ਵੀ ਅਫਸੋਸ ਨਹੀਂ ਹੈ। ਮੈਂ ਉਸ ਸੀਐਮ ਨੂੰ ਮਾਰਿਆ ਜਿਹਨੇ ਜਵਾਨੀ ਦਾ ਘਾਣ ਕੀਤਾ ਸੀ, ਪੰਜਾਬ ਤੇ ਜ਼ੁਲਮ ਕੀਤਾ ਸੀ, ਤੇ ਕਿਸੇ ਸੂਰਤ ਮਰਸੀ ਪਟੀਸ਼ਨ ਨਹੀਂ ਪਾਵਾਂਗਾ, ਮੈਨੂੰ ਫਾਂਸੀ ਦੇਣੀ ਹੈ ਫਾਂਸੀ ਦਿਓ, ਮੈਨੂੰ ਆਜ਼ਾਦ ਕਰਨਾ ਆਜ਼ਾਦ ਕਰੋ। ਤੇ ਭਾਰਤ ਦੀ ਸੁਪਰੀਮ ਕੋਰਟ ਤੇ ਭਾਰਤ ਦੀ ਹਕੂਮਤ ਇਹ ਜ਼ੁਲਮ ਕਰ ਰਹੀ ਹੈ। ਉਮਰ ਕੈਦ ਉਹ ਆਪਣੀ ਪੂਰੀ ਕਰ ਚੁੱਕੇ ਨੇ, ਲੇਕਿਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਕੋਈ ਉਹਨਾਂ ਦੇ ਉੱਤੇ ਕੇਸ ਦਾ ਫੈਸਲਾ ਜਿਹੜਾ ਨਹੀਂ ਕੀਤਾ ਜਾ ਰਿਹਾ। ਸਿੱਖ ਕੌਮ ਵਾਸਤੇ ਇਹ ਆਖਰੀ ਮੌਕਾ ਉਹਨਾਂ ਨੂੰ ਬਚਾਉਣ ਵਾਸਤੇ, ਕਿਉਂਕਿ ਸੁਪਰੀਮ ਕੋਰਟ ਉਹਨਾਂ ਦੇ ਪਿੱਛੇ ਪੈ ਗਈ ਹੈ ਤੇ ਉਹਨਾਂ ਨੂੰ ਫਾਹੇ ਲਾਉਣ ਦੇ ਬਹੁਤ ਜ਼ਿਆਦਾ ਜ਼ੋਰ ਦੇ ਰਹੀ ਹੈ। ਬੀਜੇਪੀ ਦੀ ਹਕੂਮਤ ਵੀ ਡਰਦੀ ਹੈ ਸਿੱਖਾਂ ਦੇ ਖਿਲਾਫ ਕੋਈ ਵੀ ਫੈਸਲਾ ਲੈਣ ਤੋਂ, ਕਿਉਂਕਿ ਇਲੈਕਸ਼ਨ ਬਹੁਤ ਜ਼ਿਆਦਾ ਕਰੀਬ ਨੇ ਪੰਜਾਬ ਦੇ, ਤੇ ਬੀਜੇਪੀ ਨੂੰ ਇਹ ਡਰ ਹੈ ਕਿ ਅਗਰ Balwant Singh Rajoana ਨੂੰ ਫਾਂਸੀ ਦੀ ਗੱਲ ਕੀਤੀ ਤੇ ਸਿੱਖ ਕੌਮ ਸਾਨੂੰ ਜੁੱਤੀਆਂ ਮਾਰੇਗੀ ਪੰਜਾਬ ਦੇ ਵਿੱਚ। ਇਹੀ ਵਜ੍ਹਾ ਕਿ Balwant Singh Rajoana ਦਾ ਕੇਸ ਜਿਹੜਾ ਉਹ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਚੁੱਕਿਆ, ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ ਕਿ ਕੀ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਏਗੀ ਜਾਂ ਉਹਨਾਂ ਦੀ ਸਜ਼ਾਏ ਮੌਤ ਨੂੰ ਉਮਰ ਕੈਦ 'ਚ ਕਨਵਰਟ ਕਰਕੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਏਗਾ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਕੀ Balwant Singh Rajoana ਜੇਲ੍ਹੋਂ ਬਾਹਰ ਆਣਗੇ ਜਾਂ ਉਹਨਾਂ ਨੂੰ ਫਾਂਸੀ ਦਿੱਤੀ ਜਾਏਗੀ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।